ਕਿੱਧਰ ਚੱਲੇ ਆ ਦੋ ਸਰਦਾਰ?
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਕਾਂਗਰਸ ਪਾਰਟੀ ਨੇ ਬੀਤੇ ਦਿਨਾਂ ਤੋਂ ਕਾਫੀ ਮਸਲੇ ਉਲਝੇ ਪਏ ਨੇ।
ਕਿੱਧਰ ਚੱਲੇ ਆ ਦੋ ਸਰਦਾਰ? Two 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 two.
ਇਹ ਸਮਾਜ ਬਾਰੇ ਬਹੁਤ ਅਪਸ਼ਬਦ ਬੋਲਦੇ ਨੇ, ਕਦੀ ਸਰਦਾਰ ਬੂਟਾ ਸਿੰਘ ਜੀ ਬਾਰੇ, ਕਦੀ ਸੁਖਵਿੰਦਰ ਸਿੰਘ ਡੈਨੀ, ਪ੍ਰਤਾਪ ਸਿੰਘ ਬਾਜਵਾ, ਅਨੀਲ ਜੋਸ਼ੀ ਜੀ, ਬਾਬਾ ਜੀਵਨ ਸਿੰਘ ਦੇ ਸਰੂਪ ਲਾਉਂਦੇ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਫੋਟੋ ਨਾਲ ਸਰੂਪ ਲੱਗਾ ਹੁੰਦਾ, ਉੱਤੇ ਨੰਗੇ ਸਿਰ ਕਾਂਗਰਸੀਆਂ ਦੀਆਂ ਫੋਟੋਆਂ ਲਾਉਂਦੇ, ਆਪ ਜੋੜੇ ਲਾ ਪਾ ਕੇ ਬਹਿੰਦੇ ਸਟੇਜਾਂ ਤੇ, ਉਹ ਬੇਅਦਬੀ ਕਰਦੇ ਆ। ਕੱਲ੍ਹ ਹੁਣ ਤਰਨਤਾਰਨ ਸਾਹਿਬ ਤੋਂ ਇੱਕ ਹੋਰ ਮਸਲਾ ਰਾਜੇ ਵੜਿੰਗ ਦਾ ਆਇਆ, ਪਹਿਲਾਂ ਇਹ ਸ਼ਾਂਤ ਨਹੀਂ ਹੋਇਆ ਕਿ ਗੁਰਸਿੱਖ ਬੱਚਿਆਂ ਦੇ ਜੂੜਿਆਂ ਨੂੰ ਹੱਥ ਲਾ ਕੇ ਉਹਨਾਂ ਦੀ ਇੱਕ ਬੇਅਦਬੀ ਜਿਸ ਤਰ੍ਹਾਂ ਕਰੀਦੀ, ਮਜ਼ਾਕ ਉਡਾਈਦਾ ਕੋਝਾ, ਇਹਨੇ ਕੋਝਾ ਮਜ਼ਾਕ ਕੀਤਾ ਵਾ ਉਹ ਗੁਰਸਿੱਖ ਬੱਚਿਆਂ ਨਾਲ, ਜਿਹਦੇ ਵਾਸਤੇ ਰਾਜੇ ਵੜਿੰਗ ਨੂੰ ਸ਼ਰਮ ਹੋਣੀ ਚਾਹੀਦੀ ਹੈਗੀ ਕਿ ਨਾ ਤੇ ਤੇਰੇ ਆਪਣੇ ਕੇਸ ਹੈਗੇ, ਨਾ ਤੇਰੀ ਕੋਈ ਜਿਹੜਾ ਤੂੰ ਦਾੜਾ ਪ੍ਰਕਾਸ਼ ਕੀਤਾ ਵਾ, ਕਟਿੰਗ ਕਰਕੇ ਰੱਖਦਾ ਵਾ, ਔਰ ਤੁਸੀਂ ਰੰਗ ਬਰੰਗੀਆਂ ਮਹਿੰਦੀਆਂ ਲਾਉਂਦੇ ਜੇ ਕਿ ਸਾਡੇ ਕਿਤੇ ਜਿਹੜੇ ਦਾੜੀ ਦੇ ਦਾੜੇ ਦੇ ਵਾਲ ਹੈ ਕੋਈ ਚਿੱਟਾ ਨਾ ਨਜ਼ਰ ਆ ਜੇ। ਜੇ ਤੁਹਾਨੂੰ ਐਡਾ ਹੀ ਸਿੱਖੀ ਸਰੂਪ ਚ ਆਉਣ ਦਾ ਸ਼ੌਂਕ ਆ ਤੇ ਆਓ ਬਣੋ ਗੁਰੂ ਵਾਲੇ, ਕੇਸਧਾਰੀ ਬਣੋ, ਤੁਹਾਨੂੰ ਪਤਾ ਲੱਗੇ ਕੇਸਾਂ ਦੀ ਕਿਸ ਤਰ੍ਹਾਂ ਮਾਨ ਮਰਿਆਦਾ ਰੱਖੀ ਜਾਂਦੀ ਹੈਗੀ। ਜੋ ਇਹਨਾਂ ਕੱਲ੍ਹ ਤਰਨਤਾਰਨ ਵਿਖੇ ਛੋਟੇ ਛੋਟੇ ਬੱਚਿਆਂ ਦੇ ਕੇਸਾਂ ਨੂੰ ਹੱਥ ਪਾ ਕੇ ਇਸ ਤਰ੍ਹਾਂ ਦੱਬੇ ਆਗੇ, ਜਿਸ ਤਰ੍ਹਾਂ ਬੇਅਦਬੀ ਕਰੀਦੀ, ਕੋਝਾ ਮਜ਼ਾਕ ਕੀਤਾ ਵਾ। ਮੇਰੀ ਅਪੀਲ ਹੈਗੀ ਸ਼੍ਰੋਮਣੀ ਕਮੇਟੀ ਨੂੰ, ਸਰਦਾਰ ਕੁਲਦੀਪ ਸਿੰਘ ਗੁੜਗੱਜ ਸਾਹਿਬ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਕਿ ਇਹਨਾਂ ਦੇ ਖਿਲਾਫ ਜਲਦ ਤੋਂ ਜਲਦ ਐਕਸ਼ਨ ਲਿਆ ਜਾਵੇ ਔਰ ਇਹਨਾਂ ਨੂੰ ਬਣਦੀਆਂ ਧਾਰਾਵਾਂ ਦੌਰਾਨ ਐਸਐਸਪੀ ਤਰਨਤਾਰਨ ਨੂੰ ਆਦੇਸ਼ ਕਰੋ ਤੁਸੀਂ ਕਿ ਇਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਜਿਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਿੱਖੀ ਸਰੂਪ ਵਾਲੇ ਇਨਸਾਨ ਦੀ ਇਹ ਬੇਅਦਬੀ ਕਰਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਇਹਦੇ ਨਾਲ ਇਹਨਾਂ ਨੂੰ ਤਦ ਹੀ ਪਤਾ ਲੱਗਿਆ, ਨਹੀਂ ਤੇ ਇਹਨਾਂ ਇੱਕੋ ਹੀ ਗੱਲ ਸੋਚੀ ਹੈਗੀ ਕਿ ਕਦੀ ਕਿਸੇ ਨੇ ਮਾਫੀ ਦੇਤੀ, ਕਦੀ ਕਿਸੇ ਨੇ ਦੇਤੀ, ਕਦੀ ਕਿਸੇ ਨੇ ਮੰਗ ਲਈ। ਇਹ ਆਪਣੇ ਆਪ ਨੂੰ ਇੱਕ ਸੋਸ਼ਲ ਮੀਡੀਆ ਦਾ ਜਰੀਆ ਬਣਾ ਕੇ ਬਹਿ ਗਏ ਹੈਗੇ। ਸਰ
ਇਹ ਕੀ ਕੀ ਸਮਝਦੇ, ਜਾਣਬੁੱਝ ਕੇ ਇਸ ਤਰ੍ਹਾਂ ਦੀ ਹਰਕਤਾਂ ਕਰਦੇ ਜੀ ਕਿ ਕੀ ਸਮਝਦੇ ਸੀ?
ਇਹ ਜੀ ਜਾਣ ਬੁੱਝ ਕੇ ਡੇ ਹੈਗੇ। ਇਹਨਾਂ ਨੂੰ ਆ ਵੀ ਜੇ ਤਰਨਤਾਰਨ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੋਈ ਹੈਗੀ ਤੇ ਚੱਲ ਰਹੀ ਹੈ, ਉਹਦੇ ਨਾ ਆਪਣੇ ਆਪ ਨੂੰ ਇਹ ਸੁਰਖੀਆਂ 'ਚ ਰੱਖਣ ਦੀ ਕੋਸ਼ਿਸ਼ ਕਰ ਰਹੇ ਹੈਗੇ।
ਹੁਣ ਤੁਹਾਡੇ ਵੱਲੋਂ ਜਥੇਦਾਰ ਨੂੰ ਮਿਲਿਆ ਜਾਏਗਾ ਇਸ ਬਾਰੇ ਮਾਮਲੇ ਦੇ ਵਿੱਚ?
ਹਾਂਜੀ ਹਾਂਜੀ, ਅਸੀਂ ਮਿਲ ਰਹੇ ਹੈਗੇ ਆਪਣੀ ਆਲ ਇੰਡੀਆ ਸਟੂਡ ਫੈਡਰੇਸ਼ਨ ਵੱਲੋਂ, ਔਰ ਹੋਰ ਵੀ ਸਾਡੇ ਸਾਥੀ ਨਾਲ ਸਿੰਘ ਸਾਹਿਬਾਨ ਵੀ ਜਾਣਗੇ, ਜਿਸ ਤਰ੍ਹਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਸਿੰਘ।
ਕੀ ਸਮਝਦੇ, ਪਹਿਲੇ ਇਸ ਤਰ੍ਹਾਂ ਦੀ ਹਰਕਤਾਂ ਕਰ ਲੈਂਦੇ, ਬਾਅਦ ਚ ਇਹਨਾਂ ਵੱਲੋਂ ਮਾਫੀ ਕੀਤੀ ਜਾਂਦੀ, ਮਾਫੀ ਦਿਓਗੇ ਤੁਸੀਂ? ਇਹ ਮਾਫੀ ਦੇ ਕਾਬਿਲ ਹੈ?
ਨਹੀਂ ਜੀ, ਸਾਡੇ ਵੱਲੋਂ ਤੇ ਮਾਫੀ ਵਾਲਾ ਕੋਈ ਵਿਚਾਰ ਨਹੀਂ ਮਨ 'ਚ, ਕਿਉਂਕਿ ਮਾਫੀ ਹੁੰਦੀ ਹੈ ਕਿਤੇ ਕੋਈ ਨਿੱਕੀ ਮੋਟੀ ਗਲਤੀ ਦੀ, ਇਹ ਤੇ ਵਾਰ-ਵਾਰ ਗੁਰੂ ਦੇ ਦਿੱਤੇ ਬਾਣੇ ਨੂੰ ਲਲਕਾਰਦੇ ਨੇ।
ਕਿਉਂਕਿ ਜਿਹੜੇ ਛੋਟੇ ਛੋਟੇ ਬੱਚੇ ਹੈਗੇ, ਇਹਨਾਂ ਨੇ ਅੱਜ ਕੇਸ ਧਾਰਨ ਕੀਤੇ ਹੈਗੇ, ਇਹਨਾਂ ਨੇ ਕੱਲ੍ਹ ਨੂੰ ਸਿੱਖੀ ਸਰੂਪ ਚ ਆਉਣਾ, ਪੂਰੇ ਗੁਰੂ ਵਾਲੇ ਨੇ, ਇਹਨਾਂ ਨੇ ਬਾਣੇ ਪਾਉਣੇ ਨੇ, ਬਾਣੀ ਕੰਠ ਕਰਨੀ ਆ, ਤੇ ਇਹ ਤੇ ਇਸ ਤਰ੍ਹਾਂ ਉਹਨਾਂ ਦਾ ਮਨੋਬਲ ਤੋੜ ਰਹੇ ਆ ਇਹਨਾਂ ਦੀ ਬੇਅਦਬੀ ਕਰਕੇ ਕੇਸਾਂ ਦੀ।
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ?
ਅਸੀਂ ਚਾਹੁੰਦੇ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਔਰ ਇਹਨਾਂ ਨੂੰ ਇੱਕ ਵਾਰੀ ਹਵ- ਜੇਲ੍ਹ ਦੀ ਹਵਾ ਖਵਾਈ ਜਾਵੇ, ਜਿਸ ਦੇ ਨਾਲ ਇਹਨਾਂ ਨੂੰ ਪਤਾ ਲੱਗੇ ਕਿ ਉੱਥੇ ਕੀ ਹਾਲ ਹੁੰਦਾ ਵਾ।
ਹਜੇ ਵੀ ਦੋ ਜਾਂ ਤਿੰਨ ਦਿਨ ਹੋ ਗਏ ਪਰਚਾ ਤੇ, ਪਰ ਹਜੇ ਤੱਕ ਪੁਲਿਸ ਵੱਲੋਂ ਅਰੈਸਟ ਵੀ ਨਹੀਂ ਕੀਤਾ। ਜਿਹੜੇ ਪਹਿਲੇ ਮਾਮਲੇ ਉਹਨਾਂ ਵਿੱਚ ਵੀ ਅਰੈਸਟ ਨਹੀਂ ਕੀਤਾ। ਕੀ ਸਮਝਦੇ ਹੋ?
ਇਹ ਜੀ ਕੋਈ ਕਾਂਗਰਸ ਪਾਰਟੀ ਦੇ ਲੀਡਰ ਬੈਠੇ ਨੇ ਇਹੋ ਜਿਹੇ ਜੋ ਚਾਲਪਲੂਸੀਆਂ ਕਰਨੋਂ ਹਟਦੇ ਨਹੀਂ ਆ। ਮੈਂ ਕੋਈ ਡਾਕਟਰ ਰਾਜਕੁਮਾਰ ਵੇਰਕਾ ਜੀ ਦਾ ਬਿਆਨ ਸੁਣਿਆ ਸੀ। ਡਾਕਟਰ ਸਾਹਿਬ ਏਡੇ ਵਧੀਆ ਬੰਦੇ ਨੇ ਕੌਮ ਦੇ, ਲੇਕਿਨ ਇਹਨਾਂ ਤੋਂ ਇਹ ਆਸ ਨਹੀਂ ਸੀ। ਇਹਨਾਂ ਨੂੰ ਚਾਹੀਦਾ ਸੀ ਵੀ ਠੋਕ ਕੇ ਇਹਦਾ ਵਿਰੋਧ ਕਰਦੇ, ਕਿਉਂਕਿ ਇਹਦੇ ਮਹਿਕਮੇ ਦੇ ਭਾਰਤ ਸਰਕਾਰ 'ਚ ਚੇਅਰਮੈਨ ਰਹਿ ਚੁੱਕੇ ਨੇ ਤੇ ਇਹਨਾਂ ਨੂੰ ਤੇ ਹਗੋ ਆਪ ਇਹਨਾਂ ਸਾਰਿਆਂ ਕਾਨੂੰਨਾਂ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈਗੀ, ਉਹਨਾਂ ਨੂੰ ਦੱਸਣਾ ਚਾਹੀਦਾ ਵੀ ਠੀਕ ਹੈ। ਲੇਕਿਨ ਇਹਨੂੰ ਰਾਜੇ ਵੜਿੰਗ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ, ਚਰਨਜੀਤ ਚੰਨੀ ਹੋਇਆ, ਸੁਖਵਿੰਦਰ ਡੈਨੀ ਹੋਇਆ, ਰਾਜਕੁਮਾਰ ਵੇਰਕਾ ਹੋਇਆ। ਰਾਜਕੁਮਾਰ ਵੇਰਕਾ ਜੀ ਨੂੰ ਤੇ ਮੈਨੂੰ ਚਾਹੀ ਅੱਗੇ ਬੇਨਤੀ ਹੈਗੀ ਵੀ ਡਾਕਟਰ ਸਾਹਿਬ ਤੁਸੀਂ ਕਹਿੰਦੇ ਮਾਫ ਕਰ ਦੇਣਾ ਚਾਹੀਦਾ, ਤੇ ਵਾਰ-ਵਾਰ ਉਹ ਹਰਕਤਾਂ ਕਰ ਰਿਹਾ, ਕੀ ਤੁਸੀਂ ਅੱਜ ਵੀ ਇਹਦੀ ਸਿਫਾਰਿਸ਼ ਕਰੋਗੇ?
ਹੁਣ ਸਾਰੇ
ਬਿਲਕੁਲ ਜੀ, ਮੰਗ ਪੱਤਰ ਤੇ ਔਰ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਜਾਏਗੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜਾ ਵੜਿੰਗ ਜੀ, ਕੋਈ ਸ਼ਰਮ ਕਰੋ ਥੋੜੀ ਜੀ। ਬਾਰ-ਬਾਰ ਗਲਤੀਆਂ ਤੇ ਗਲਤੀਆਂ, ਗਲਤੀਆਂ ਤੇ ਗਲਤੀਆਂ ਨਾ ਕਰੀ ਜਾਓ। ਇਹ ਵੇਖੋ ਵੀ ਤੁਸੀਂ ਵੀ ਸਿਰ ਤੇ ਪੱਗ ਦਸਤਾਰ ਸਜਾਉਂਦੇ ਜੇ, ਠੀਕ ਹੈ? ਵੀ ਦਾੜਾ ਪ੍ਰਕਾਸ਼ ਨਹੀਂ ਕੀਤਾ ਤਾਂ ਮਤਲਬ ਇਹ ਥੋੜੀ ਆ ਵੀ ਤੁਸੀਂ ਕਿਸੇ ਦੇ ਕੇਸਾਂ ਦੀ ਬੇਅਦਬੀ ਕਰੋ। ਕਦੀ ਤੁਸੀਂ ਸਾਡੇ ਬਾਬਾ ਜੀਵਨ ਸਿੰਘ ਦੇ ਸਰੂਪ ਲਾ ਕੇ ਵੀ ਬੇਅਦਬੀ ਕਰਦੇ ਜੇ।
ਕੀ
ਜਾਣਬੁੱਝ ਕੇ ਕਰਨ ਦੇ ਜੀ, ਬਿਲਕੁਲ ਜਾਣਬੁੱਝ ਕੇ ਕਰਨ ਦੇ ਆ। ਪ੍ਰਧਾਨ ਜੀ ਨੇ ਜਿਸ ਤਰ੍ਹਾਂ ਦੱਸਿਆ ਵੀ ਇਹ ਸੁਰਖੀਆਂ ਦੇ ਵਿੱਚ ਰਹਿਣ ਦੇ ਕਰਕੇ ਵੀ ਸਾਡੀ ਇਲੈਕਸ਼ਨ ਉੱਥੇ ਚੱਲ ਰਹੀ ਆ, ਇਸ ਕਰਕੇ ਇਹ ਜਾਣਬੁੱਝ ਕੇ ਕਰ ਰਹੇ ਆ ਔਰ ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਔਰ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਅਸੀਂ ਬਿਲਕੁਲ ਬੇਨਤੀ ਕਰ ਰਹੇ ਚਾਹੁੰਦੇ ਆ ਕਿ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਬਿਲਕੁਲ ਕੀਤੀ ਜਾਵੇ।